ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਸਪੋਰਟਸ ਕਲੱਬ ਬਾਲਟੀਮੋਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵਾਂ ਖੇਡ ਮੇਲਾ ਈਸਟਰਨ ਰਿਜਨਲ ਪਾਰਕ ਦੇ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵਾਲੀਬਾਲ, ਸੌਕਰ, ਰੱਸਾਕੱਸੀ ਤੇ ਦੌੜਾਂ ਤੋਂ ਇਲਾਵਾ ਵਾਲੀਬਾਲ ਨੈਸ਼ਨਲ ਸਟਾਈਲ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਵਿੱਚ ਨਿਊ ਜਰਸੀ, ਵਰਜੀਨੀਆ, ਨਿਊਯਾਰਕ ਤੇ ਮੈਰੀਲੈਂਡ ਸਟੇਟਸ ਦੀਆਂ ਉੱਘੀਆਂ ਟੀਮਾਂ ਨੇ ਹਿੱਸਾ ਲਿਆ। ਇਸ ਦੌਰਾਨ ਮੈਚ ਬਹੁਤ ਹੀ ਫਸਵੇਂ ਤੇ ਦਿਲਚਸਪ ਰਹੇ। ਪਿਛਲੇ ਸਾਲ ਦੀ ਫੁੱਟਬਾਲ ਦੋ ਜੇਤੂ ਟੀਮਾਂ ਨੇ ਇਸੇ ਸਾਲ ਪੰਜ ਹਜ਼ਾਰ ਦਾ ਕੈਸ਼ ਇਨਾਮ ਜਿੱਤਿਆ ਸੀ, ਜੋ ਇਸ ਸਾਲ ਸੈਮੀਫਾਈਨਲ ਵਿੱਚ ਪਛੜ ਗਈ। ਵਾਲੀਬਾਲ ਵਿੱਚ ਮੈਰੀਲੈਂਡ ਟੀਮ ਨੇ ਨੈਸ਼ਨਲ ਸਟਾਈਲ ਵਿੱਚ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਛੋਟੇ ਬੱਚੇ ਤੇ ਬੱਚੀਆਂ ਦੇ ਦੌੜਾਂ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੰਜਾਹ ਤੋਂ ਉੱਪਰ ਬੱਚਿਆਂ ਨੇ ਹਿੱਸਾ ਲਿਆ ਤੇ ਬਿਹਤਰ ਪ੍ਰਦਰਸ਼ਨ ਕਰਕੇ ਸਰੋਤੇ ਅਚੰਭੇ ਦੇ ਵਿੱਚ ਪਾ ਦਿੱਤੇ। ਰੱਸਾਕੱਸੀ ਦੇ ਮੁਕਾਬਲਿਆਂ ਨੇ ਹਾਜ਼ਰੀਨ ਦਾ ਅਥਾਹ ਮਨੋਰੰਜਨ ਕੀਤਾ, ਜੋ ਕਾਬਿਲੇ ਤਾਰੀਫ ਰਿਹਾ। ਇਸ ਮੌਕੇ ਲੰਗਰ ਦੇ ਵਿੱਚ ਛੋਲੇ ਭਟੂਰੇ, ਕੜੀ ਚਾਵਲ, ਪੀਜ਼ਾ, ਪਕੌੜੇ, ਜਲੇਬੀਆਂ, ਸਮੋਸੇ, ਪੂਰੀਆਂ ਤੇ ਫਰੂਟ ਤੋਂ ਇਲਾਵਾ ਛਬੀਲ ਵਿੱਚ ਲੱਸੀ, ਰੂਹ ਅਫਜ਼ਾ, ਮੈਂਗੋ ਸ਼ੇਕ, ਇਹਨਾਂ ਤੋਂ ਇਲਾਵਾ ਪਾਣੀ, ਸੋਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਾਇਆ ਗਿਆ, ਜਿਸ ਦਾ ਹਾਜ਼ਰੀਨ ਨੇ ਖੂਬ ਆਨੰਦ ਲਿਆ। ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਹਰਿਆਣਾ ਤੋਂ ਸਾਬਕਾ ਐਮਐਲਏ ਹਰਪਾਲ ਸਿੰਘ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਰਹੇ। ਇਸ ਮੌਕੇ ਕਿਰਨਦੀਪ ਸਿੰਘ ਭੋਲਾ, ਮਨਵੀਰ ਸਿੰਘ, ਕੇ ਕੇ ਸਿੱਧੂ, ਦਲਜੀਤ ਸਿੰਘ, ਜੈਸਾ ਸਿੰਘ, ਮਾਸਟਰ ਧਰਮਪਾਲ ਸਿੰਘ, ਜਿੰਦਰਪਾਲ ਸਿੰਘ ਬਰਾੜ, ਕਮਲਜੀਤ ਸਿੰਘ ਸਮਰਾ, ਸੁਰਜੀਤ ਸਿੰਘ ਭੱਟੀ, ਗੋਗੀ ਤੇ ਡਾਕਟਰ ਟੀਕੇ ਨੇ ਲੁਧਿਆਣਾ ਤੋਂ ਹਾਜ਼ਰੀ ਲਗਵਾਈ ਹੈ। ਟੀਕੇ ਸਿੰਘ ਨੇ ਕਿਲਾ ਰਾਏਪੁਰ ਦੀਆਂ ਖੇਡਾਂ ਨੂੰ ਜਾਰੀ ਰੱਖਿਆ ਹੋਇਆ ਹੈ। ਸਮੁੱਚਾ ਖੇਡ ਮੇਲਾ ਬਹੁਤ ਹੀ ਕਾਮਯਾਬ ਰਿਹਾ। Sabrang Tv ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਇਸ ਮੇਲੇ ਦੀ ਵਿਸ਼ੇਸ਼ ਕਵਰੇਜ ਕੀਤੀ ਗਈ ਹੈ, ਜੋ ਕਾਬਿਲੇ ਤਾਰੀਫ ਰਹੀ ਹੈ ਤੇ ਨਾਲ ਹੀ ਇਨਾਮ ਦੀ ਰਾਸ਼ੀ ਵਿੱਚ ਵੀ ਆਕਰਸ਼ਕ ਇਨਾਮ ਸ਼ਾਮਿਲ ਕਰਨ ਦੀ ਗੱਲ ਕਹੀ ਗਈ ਹੈ।
ਦੋਸਤੋ, Sabrang Tv ਤੇ ਤੁਹਾਡਾ ਸਵਾਗਤ ਹੈ। ਜਿਵੇਂ ਪਹਿਲਾਂ ਵੀ ਅਸੀਂ ਮੇਲੇ ਨੂੰ ਕਵਰ ਕੀਤਾ ਆ, ਉਹ ਸਿਆਸੀ ਜੋ ਗੈਸਟ ਆਏ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਹੁਣ ਉਹ ਲੋਕ, ਉਹ ਮੇਰੇ ਵੀਰ, ਉਹ ਸ਼ਖਸੀਅਤਾਂ ਜਿਹੜੀਆਂ ਮੈਰੀਲੈਂਡ ਦੇ ਵਿੱਚ ਸਾਰੀਆਂ ਟਾਈਮ ਟੂ ਟਾਈਮ ਇਕੱਠੀਆਂ ਹੋ ਕੇ ਮੇਲਿਆਂ ਨੂੰ ਚੰਗੇ ਤਰੀਕੇ ਨਾਲ ਮਨਾਉਂਦੀਆਂ ਨੇ। ਆ ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੇ ਮੈਰੀਲੈਂਡ ਦੇ ਉਹ ਲੋਕ ਨੇ ਜਿਨ੍ਹਾਂ ਦੇ ਬਗੈਰ ਨਾ ਤੇ ਕੋਈ ਮੇਲਾ ਹੁੰਦਾ ਜੇ ਤੇ ਨਾ ਕੋਈ ਗਾਉਣ ਵਾਲੇ ਦੇ ਗੀਤ ਸੁਣ ਜਾਂਦਾ ਜੇ। ਇਹੋ ਸਾਰੇ ਲੋਕਾਂ ਨੂੰ ਖੜਦੇ ਨੇ ਔਰ ਇੱਕ ਇੱਕ ਬੰਦੇ ਨਾਲ, ਇੱਕ ਇੱਕ ਨਹੀਂ, ਇੱਕ ਇੱਕ ਬੰਦੇ ਨਾਲ ਵੀਹ ਵੀਹ ਬੰਦੇ ਜਾਂ ਤਿੰਨ ਤਿੰਨ ਸੌ ਬੰਦਾ ਜੁੜਿਆ। ਪੰਜਾਬੀ ਕਲੱਬ ਦੇ ਪ੍ਰਧਾਨ ਕੇ ਕੇ ਸਿੰਘ ਜੀ, ਦਲ ਬਿੱਟ ਆਪਣਾ ਬੱਬੀ ਜੀ, ਜੱਸਾ ਸਿੰਘ ਜੀ ਨੇ, ਆ ਭੋਲਾ ਕਿੱਥੇ ਮੇਰਾ ਵੀਰ ਗਿੱਲ ਸਾਹਿਬ, ਕਰਨਵੀਰ ਗਿੱਲ, ਕਰਨਵੀਰ ਭੋਲਾ ਜੀ ਆਪਾਂ ਕਹਿ ਲਈਏ, ਔਰ ਇਹ ਕਾਂਗਰਸ ਦੇ ਪ੍ਰਧਾਨ ਨੇ ਮੈਰੀਲੈਂਡ ਦੇ, ਔਰ ਸਿਆਸੀ ਪਾਰਟੀਆਂ ਨਾਲ ਵੀ ਸਾਰੇ ਜੁੜੇ ਆ। ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਡਾਕਟਰ ਸਿੰਦਰ ਸਿੰਘ ਜੀ ਗਿੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਪੋਰਟਸ ਕਲੱਬ ਬਾਲਟੀਮੋਰ ਨੇ ਅੱਜ ਉਪਰਾਲਾ ਕੀਤਾ। ਇਹ ਮੇਰਾ ਖਿਆਲ ਇਹਨਾਂ ਦਾ ਪੰਜਵਾਂ ਛੇਵਾਂ ਟੂਰਨਾਮੈਂਟ ਹੈ, ਹਾਂਜੀ ਸੱਤਵਾਂ ਟੂਰਨਾਮੈਂਟ ਹੈ, ਜਿਹਦੇ ਵਿੱਚ ਇਹਨਾਂ ਨੇ ਕੈਸ਼ ਇਨਾਮ ਰੱਖੇ ਹੋਏ ਹੈ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਕਾਰਟਰੇਟ ਨਿਊ ਜਰਸੀ ਤੋਂ, ਨਿਊਯਾਰਕ ਤੋਂ, ਵਰਜੀਨੀਆ ਤੋਂ ਟੀਮਾਂ ਆ ਕੇ ਹਿੱਸਾ ਲੈ ਰਹੀ ਹੈ ਔਰ ਪੂਰੇ ਮੈਰੀਲੈਂਡ ਤੇ ਵਰਜੀਨੀਆ ਦੀਆਂ ਸੰਗਤਾਂ ਆ ਕੇ ਇਸ ਨੂੰ ਵੇਖ ਰਹੀ ਹੈ। ਉਸ ਤੋਂ ਉੱਤੇ ਗੱਲ ਹੈ ਕਿ ਹਰਪਾਲ ਸਿੰਘ ਸਾਬਕਾ ਐਮ ਐਲ ਏ ਸੀ ਪੀ ਐਮ ਹਰਿਆਣੇ ਤੋਂ, ਉਹ ਵੀ ਸਾਡੇ ਵਿੱਚ ਮੌਜੂਦ ਹੈ, ਜਿਨ੍ਹਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਜੇ ਅਸੀਂ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਾਂਗੇ ਤਾਂ ਹੀ ਅਸੀਂ ਕਾਮਯਾਬੀ ਵੱਲ ਵਧਾਂਗੇ ਔਰ ਸਰੀਰ ਨੂੰ ਤੰਦਰੁਸਤ ਰੱਖਣਾ ਬੜਾ ਜ਼ਰੂਰੀ ਹੈ। ਅਸੀਂ ਇਸ ਸਪੋਰਟਸ ਕਲੱਬ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਇਹ ਟੂਰਨਾਮੈਂਟ ਕਰਵਾਇਆ ਹੈ ਔਰ ਆਸ ਕਰਦੇ ਹਾਂ ਕਿ ਭਵਿੱਖ ਵਿੱਚ ਹੋਰ ਇਕੱਠ ਹੋਏਗਾ, ਹੋਰ ਟੀਮਾਂ ਆ ਕੇ ਇਹਦੇ 'ਚ ਹਿੱਸਾ ਲੈਣਗੀਆਂ।
ਆਓ ਗੱਲ ਕਰਦੇ ਹਾਂ, ਜਿਵੇਂ ਪਹਿਲਾਂ ਵੀ ਮੈਂ ਇੱਕ ਛੋਟੀ ਜਿਹੀ ਇੰਟਰਵਿਊ ਕੀਤੀ ਆ, ਹਰਪਾਲ ਸਿੰਘ ਜੀ ਐਮਐਲਏ, ਸਾਬਕਾ ਐਮਐਲਏ ਹਰਿਆਣੇ ਤੋਂ, ਬੇਨਤੀ ਕਰਦੇ ਹਾਂ ਥੋੜੀ ਜਿਹੀ ਗੱਲ ਛੋਟੀ ਰੱਖਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਗੱਲ ਇੰਨੀ ਕਰਾਂਗਾ, ਮੈਂ ਖੁਸ਼ਕਿਸਮਤ ਹਾਂ ਕਿ ਇੰਨੇ ਦੋਸਤਾਂ ਦੇ ਨਾਲ ਮੇਰੀ ਮੁਲਾਕਾਤ ਹੋਣੀ ਸੀ ਅੱਜ, ਔਰ ਮੈਂ ਨਾ ਮੇਰੇ ਮੇਰੇ ਭਤੀਜਾ ਹੈ ਮੇਰੇ ਜਿਹੜੇ ਲੈ ਕੇ ਆਏ ਨਾਲ ਸੁਰਜੀਤ ਦੇ, ਦੂਸਰੇ ਸੁਰਜੀਤ ਦੇ ਨਾਲ, ਮੈਂ ਨਾ ਸ਼ੁਕਰਗੁਜ਼ਾਰ ਹਾਂ ਕਿ ਇਹ ਲੈ ਕੇ ਆਇਆ ਤੇ ਤੁਹਾਡੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ ਹੈ। ਮੈਂ ਇਸ ਤੋਂ ਅੱਗੇ ਹੋਰ ਗੱਲ ਨਹੀਂ ਕਰਾਂਗਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਜ਼ਾਰਾਂ ਮੀਲ ਦੂਰ ਅਸੀਂ ਲੋਕ ਜਿਹੜੇ ਇੱਥੇ ਬੈਠੇ ਹਾਂ, ਇਹਨੂੰ ਹੋਰ ਐਕਸਪੈਂਡ ਕਰੀਏ, ਅਹ ਇਹਨੂੰ ਸਾਡਾ ਪੰਜਾਬੀ ਵਿਰਸੇ 'ਚ ਲੈ ਕੇ ਜਾਈਏ। ਪੰਜਾਬੀ ਦਾ ਮਤਲਬ ਪੰਜਾਬੀ ਹਿੰਦੂ ਵੀ ਨੇ, ਪੰਜਾਬੀ ਮੁਸਲਮਾਨ ਨੇ, ਪਾਕਿਸਤਾਨ ਵਾਲੇ ਵੀ ਪੰਜਾਬੀ ਨੇ ਆਪਣੇ। ਇਹਨੂੰ ਜਿੰਨਾ ਅਸੀਂ ਵੱਡਾ ਦਾਇਰਾ ਕਰਾਂਗੇ, ਜਿੰਨਾ ਸਾਡਾ ਆਪਣਾ ਵੱਡਾ ਦਾਇਰਾ ਹੋਵੇਗਾ, ਸਾਡਾ ਓਨਾ ਹੀ ਜੀਵਨ ਸੁਖਾਲਾ ਹੋਵੇਗਾ। ਜਿੰਨਾ ਅਸੀਂ ਸੰਕੁਚਿਤ ਹੁੰਦੇ ਜਾਵਾਂਗੇ, ਅਸੀਂ ਓਨਾ ਤੰਗ ਹੋਵਾਂਗੇ। ਔਰ ਮੈਂ ਜਿਹੜਾ ਤੁਹਾਡਾ ਦਾਇਰਾ ਦੇਖਿਆ ਹੈ, ਮੈਨੂੰ ਬੜੀ ਖੁਸ਼ੀ, ਦੂਰ ਦੂਰ ਤੋਂ ਬੱਚਿਆਂ ਨੂੰ ਇੱਕ ਆਪਣੇ ਕਲਚਰ ਵੱਲ ਲੈ ਕੇ ਜਾਣਾ, ਲੰਗਰ ਸਿਸਟਮ ਜਿਹੜਾ ਸਾਡਾ ਅਹ, ਸਾਨੂੰ ਦਿੱਤਾ ਸਾਡੇ ਗੁਰੂਆਂ ਨੇ, ਉਹਨਾਂ ਪਰੰਪਰਾ ਨੂੰ ਇੱਥੇ ਜਿੰਦਾ ਰੱਖਣਾ। ਮੈਂ ਤੁਹਾਨੂੰ ਸਭ ਨੂੰ ਮੁਬਾਰਕਬਾਦ ਦੇਣਾ, ਤੁਹਾਡਾ ਸ਼ੁਕਰੀਆ ਅਦਾ ਕਰਨਾ ਕਿ ਮੈਨੂੰ ਜਿਹੜਾ ਮਾਨ ਸਨਮਾਨ ਵੀ ਤੁਸੀਂ ਦਿੱਤਾ ਇੱਥੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ।
ਮਿਹਰਬਾਨੀ ਜੀ। ਆਪਣਾ ਪੰਜਾਬ ਹੋਵੇ ਤੇ ਉਹ ਮੈਂ ਗੱਲ ਨਹੀਂ ਕਰਨੀ ਜਿਹੜੀ ਮਾਸਟਰ ਧਰਮਪਾਲ ਜੀ, ਜੋ ਸਾਡੀ ਬਹੁਤ ਹੀ ਪਿਆਰੀ ਸ਼ਖਸੀਅਤ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਕਿਹਾ ਜਾਂਦਾ ਕਿ ਜੇ ਧਨ ਗਿਆ ਤਾਂ ਕੁਛ ਨਹੀਂ ਗਿਆ, ਜੇ ਸਿਹਤ ਗਈ ਤਾਂ ਕੁਛ ਗਿਆ, ਜੇ ਕਰੈਕਟਰ ਗਿਆ ਤਾਂ ਸਭ ਕੁਛ ਗਿਆ। ਪਰ ਮੈਂ ਥੋੜਾ ਜਿਹਾ ਨੂੰ ਕਰਦਾ ਵੀ ਜੇ ਸਿਹਤ ਗਈ ਤਾਂ ਸਭ ਕੁਛ ਗਿਆ। ਤੇ ਆ ਜਿਹੜਾ ਇਹਨਾਂ ਨੇ ਅਹ, ਅਹ, ਜਿਹੜਾ ਕਲੱਬ ਵਾਲਿਆਂ ਨੇ ਸਪੋਰਟਸ ਕਰਾ ਕੇ ਇੱਥੇ ਤੇ ਬੱਚਿਆਂ ਨੂੰ ਪੋਜ਼ਿਟਿਵਿਟੀ ਵੱਲ ਨੂੰ ਤੋਰਿਆ ਆ, ਇਹ ਬਹੁਤ ਵਧੀਆ ਗੱਲ ਆ। ਤੇ ਸੱਤ ਸਾਲ ਹੋ ਗਏ ਇਹਨਾਂ ਨੂੰ ਜਿਹੜੇ ਸਪੋਰਟਸ ਕਲੱਬ ਇਹਨਾਂ ਨੂੰ ਕਰਦਿਆਂ ਨੂੰ, ਤੇ ਇਹਨਾਂ ਨੂੰ ਅਹ, ਇਹ ਵਧਾਈ ਦੇ ਪਾਤਰ ਨੇ ਜਿਹੜੇ ਪ੍ਰਬੰਧਕ ਨੇ। Thank you, thank you.
Babbi ਜੀ, ਇਹ ਸਿੱਖਸ ਆਫ ਯੂ ਐਸ ਏ ਨਾਲ ਵੀ ਜੁੜੇ ਹੋਏ ਆ, ਸਿੱਖਸ ਆਫ ਡੀਐਮਵੀ ਨਾਲ ਵੀ ਜੁੜੇ ਹੋਏ ਨੇ ਤੇ ਪੰਜਾਬੀ ਕਲੱਬ ਨਾਲ ਵੀ ਜੁੜੇ ਨੇ।
ਮੈਂ ਜੀ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਪੰਜਾਬੀ ਕਲੱਬ ਦੇ ਪ੍ਰਧਾਨ ਇਹ ਪਿੱਛੇ ਪਿੱਛੇ ਕਿਹੜੇ ਜਿਹੜੇ ਪ੍ਰਧਾਨ ਰਹਿੰਦੇ ਪਿੱਛੇ ਨੇ, ਪਤਾ ਨਹੀਂ ਕੀ ਗੱਲ ਆ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਅੱਜ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਜਿੰਨੇ ਆਪਣੇ ਇਕੱਠੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਮੈਂ ਬਹੁਤਾ ਵੱਡਾ ਬੁਲਾਰਾ ਨਹੀਂ ਹੈਗਾ, ਪਰ ਅ, ਸਾਰਿਆਂ ਦਾ ਬਹੁਤ thank you so much ਜੀ।
ਪੰਜਾਬੀ ਕਲੱਬ ਦੇ ਫਾਊਂਡਰ ਕੇ ਕੇ ਸਿੰਘ ਜੀ, ਵੈਸੇ ਇਹਨਾਂ ਨੂੰ ਵੀ ਆਦਤ ਇਹ ਆ ਵੀ ਪਿੱਛੇ ਲੁੱਕ ਕੇ ਖਲੋਣਾ ਆ, ਬੜਾ ਇਹਨਾਂ ਨੂੰ ਕਹਿੰਦੇ ਆ, ਕੀ ਕਹਿੰਦੇ?
ਹਾਂਜੀ, ਕਿ ਆਮ ਕੇ ਕੇ ਸਿੱਧੂ, ਇੱਥੇ ਬਾਲਟੀਮੋਰ ਮੈਰੀਲੈਂਡ ਚ ਬਾਲਟੀਮੋਰ ਪੰਜਾਬੀ ਸਪੋਰਟਸ ਕਲੱਬ ਇੱਥੇ ਸੱਤਵਾਂ ਟੂਰਨਾਮੈਂਟ ਕਰਾ ਰਹੀ ਆ ਤੇ ਇਹਨਾਂ ਨੂੰ ਕਰਾਉਂਦੇ ਦਸ ਸਾਲ ਹੋ ਗਏ। ਪਹਿਲਾਂ ਐਵਰੀ ਅਦਰ ਈਅਰ ਕਰਾਉਂਦੇ ਸੀ, ਹੁਣ ਤਿੰਨ ਸਾਲਾਂ ਤੋਂ ਲਗਾਤਾਰ ਹਰ ਸਾਲ ਕਰਾ ਰਹੇ ਆ, ਕਿਉਂਕਿ ਇਹਨਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ ਕਮਿਊਨਿਟੀ ਵੱਲੋਂ ਤੇ ਇਹੀ ਚਾਹੁੰਦੇ ਆ ਕਿ ਹਰ ਸਾਲ ਹੀ ਹੋਵੇ। ਤੇ ਇੱਥੇ ਬੱਚਿਆਂ ਦੀ ਵਾਲੀਬਾਲ, ਬੱਚਿਆਂ ਦੀ ਸੌਕਰ ਦੇ ਕੰਪੀਟੀਸ਼ਨ ਦੇ ਰੇਸਿੰਗ, ਬੱਚਿਆਂ ਦੇ ਰੇਸਾਂ ਤੇ ਆਪਣਾ ਰੱਸਾ ਖਿੱਚੀ ਦਾ ਵੀ ਇੱਥੇ ਪ੍ਰੋਗਰਾਮ ਹੁੰਦਾ ਵਾ। ਤੇ ਬਾਕੀ ਇਹ ਜੋ ਵੀ ਕਿਸੇ ਨੇ ਕਰਨੀ ਹੁੰਦੀ ਹੈ ਸਪੋਰਟਸ ਖੇਡਦੇ ਨੇ। ਤੇ ਇਹਨਾਂ ਨੂੰ ਅ, ਮਨਵੀਰ ਸਿੰਘ ਇੱਥੇ ਪਨ- ਅ, ਪਨ- ਅ, ਮਨਵੀਰ ਸਿੰਘ ਦੇ ਇਹਨਾਂ ਦੇ ਮੈਨੇਜਮੈਂਟ ਦਾ ਮੇਨ ਬੰਦਾ, ਜਿਹੜਾ ਹਰ ਸਾਲ ਇਹ ਕੰਮ ਕਰਾਉਂਦੇ ਨੇ। ਤੇ ਕੰਮ ਇਹ ਬੜਾ ਔਖਾ ਹੁੰਦਾ, ਕੋਈ ਵੀ ਕੰਮ ਕਰਨਾ ਵੀ ਕਮਿਊਨਿਟੀ ਦਾ ਲੋਕਾਂ ਨਾਲ ਜੁੜਨਾ, ਲੋਕਾਂ ਨੂੰ ਕਹਿਣਾ ਤੇ ਆਓ ਤੇ ਪੈਸੇ ਇਕੱਠੇ ਕਰਨੇ, ਤੇ ਬਹੁਤ ਵੱਡਾ ਕੰਮ ਆ।
ਮਿਹਰਬਾਨੀ ਜੀ। ਕੇਪੀ ਸਿੰਘ, ਟੀਪੀ ਸੇ ਡਾਕਟਰ ਟੀਪੀ ਸਿੰਘ ਦੀ ਲੁਧਿਆਣੇ ਤੋਂ।
ਟੀਪੀ ਹਾਂਜੀ ਹਾਂਜੀ।
ਇਹ ਵੀ ਆਏ ਨੇ। ਸਭ ਤੋਂ ਪਹਿਲਾਂ ਤੇ ਅਸੀਂ ਇਹਨਾਂ ਦੇ ਆਉਣ ਦਾ ਸਵਾਗਤ ਕਰਦੇ ਹਾਂ। Sabrang Tv ਇਹਨਾਂ ਦਾ ਆਪਣੇ ਵੱਲੋਂ ਵੀ ਇਹੀ ਸਵਾਗਤ ਤੇ Sabrang Tv ਵੱਲੋਂ ਵੀ ਸਵਾਗਤ ਔਰ ਕਲੱਬ ਵੱਲੋਂ ਵੀ। ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਸਪੋਰਟਸ ਦਾ ਅ, ਅ, ਬੜਾ ਵਧੀਆ ਇੰਤਜ਼ਾਮ ਮੁੰਡਿਆਂ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਮੇਲੇ ਵਿੱਚ। ਮੈਨੂੰ ਇਸ ਮੇਲੇ ਨੂੰ ਦੇਖ ਕੇ ਰੈਕੋਰਡ ਦਾ ਟੂਰਨਾਮੈਂਟ ਯਾਦ ਆ ਗਿਆ। ਉੱਥੇ ਵੀ ਦਸ਼ਮੇਸ਼ ਕਲੱਬ ਟੂਰਨਾਮੈਂਟ ਪਿਛਲੇ ਚੁਤਾਲੀ ਸਾਲ ਤੋਂ ਹੋ ਰਿਹਾ। ਜਿਹੜਾ ਮੇਰੇ ਇੱਕ, ਅਹ, ਵੱਡੇ ਬ੍ਰਦਰ ਹਰਮਹਿੰਦਰ ਸਿੰਘ ਪ੍ਰਧਾਨ, ਉਹ ਵੀ ਇੱਥੇ ਦੋ ਵਾਰ ਐਮਐਲਏ ਰਹੇ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀ। ਬਿਲਕੁਲ ਉਦਾਂ ਦੀ ਹੂਬਹੂ ਮੈਨੂੰ ਦ੍ਰਿਸ਼ ਨਜ਼ਰ ਆ ਰਿਹਾ ਹੈ। ਵਾਹਿਗੁਰੂ ਕਰੇ ਇਹ ਜਿਹੜਾ ਮੇਲਾ ਵਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ, ਇਦਾਂ ਹੀ ਇਕੱਠੇ ਰਲ ਮਿਲ ਕੇ ਬੈਠ ਕੇ ਅਹ, ਇਹ ਅੱਗੇ ਵਧਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਗਿੱਲ ਸਾਹਿਬ, ਤੁਹਾਡੇ ਸ਼ਹਿਰ 'ਚ ਇਹ ਮੇਲਾ ਹੋ ਰਿਹਾ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਬਹੁਤ ਪਿਆਰ ਦੇ ਨਾਲ ਸਾਰੇ ਆਏ ਨੇ ਇੱਥੇ, ਸਾਰਿਆਂ ਦੇ ਸਹਿਯੋਗ ਨਾਲ ਇਹ ਮੇਲਾ ਹੋ ਰਿਹਾ। ਮਨਵੀਰ ਇਹਨੂੰ ਮੂਹਰੇ ਹੋ ਕੇ ਸਾਰਾ ਆਪਦੇ ਅ, ਯਾਰਾਂ ਦੋਸਤਾਂ ਦੇ ਨਾਲ ਇਹਨੂੰ ਪੂਰਾ ਅ, ਤਰੱਕੀ ਕਰਨ ਲਿਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੱਸਾ ਸਿੰਘ ਕਮਿਊਨਿਟੀ ਦੇ ਲੀਡਰ ਨੇ ਔਰ ਹਰ ਥਾਂ ਪਹੁੰਚਦੇ ਵੀ ਆ, ਸੇਵਾ ਵੀ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਇਹ ਤੋਂ ਸੰਗਤਾਂ ਦੇ ਰੂਬਰੂ ਕੀਤਾ। ਬਾਕੀ ਸਾਰੀਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਆਪਾਂ ਮਿਲ ਜੁਲ ਕੇ ਇਦਾਂ ਖੇਡਾਂ ਕਰਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਸਭ ਤੋਂ ਪਹਿਲਾਂ ਤੇ ਇਹ ਗੱਲ ਦੱਸ ਦਿਆਂ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿਆਂ, ਮਨਵੀਰ ਸਿੰਘ ਤੇ ਉਹਨਾਂ ਦੀ ਜਿੰਨੀ ਵੀ ਟੀਮ ਹੈ ਸਪੋਰਟਸ ਕਲੱਬ, ਅਸੀਂ ਉਹਨਾਂ ਨੂੰ ਜੇ ਵੱਡੇ ਆ ਉਹਨਾਂ ਤੋਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਆ ਤੇ ਨਾਲ ਉਹਨਾਂ ਦੀ ਸਪੋਰਟ ਵੀ ਕਰਦੇ ਆ। ਔਰ ਇੱਕ ਮੇਰੇ ਗੈਸਟ ਰਹਿ ਗਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆ ਜਾਓ। ਸਮਰਾ ਸਾਹਿਬ।
ਫਤਿਹ ਗਜਾ ਦੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਲੇ ਵਿੱਚ ਜਿਹੜੇ ਵੀ ਸੱਜਣ ਆਏ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਵੇਖਦੇ ਰਹਿਣਾ Sab Rang Tv, ਤੁਹਾਡਾ ਆਪਣਾ ਹਰਜੀਤ ਹੁੰਦਲ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਟੂਰਨਾਮੈਂਟ ਸੱਤਵਾਂ ਇੱਥੇ ਬਾਲਟੀਮੋਰ ਦੇ ਵਿੱਚ ਹੋ ਰਿਹਾ, ਇਸ ਵਿੱਚ ਫੁੱਟਬਾਲ, ਵਾਲੀਬਾਲ ਤੇ ਸ਼ੂਟਿੰਗ ਵਾਲੀਬਾਲ ਦੇ ਮੈਚ ਹੋ ਰਹੇ ਨੇ। ਜਿਹੜੀ ਵਾਲੀਬਾਲ ਦੀਆਂ ਦਸ ਟੀਮਾਂ ਪਹੁੰਚੀਆਂ ਨੇ, ਵਾਸ਼ਿੰਗਟਨ ਕਿੰਗਸ, ਐਲਕਡ ਚਾਰਜਰ, ਜਰਸੀ ਸਿਟੀ, ਲੈਂਕੈਸਟਰ ਏ ਮੈਰੀਲੈਂਡ ਦੀ ਟੀਮ, ਨਿਊਯਾਰਕ ਦੀ ਟੀਮ, ਰੈਂਡਲਸਟਾਊਨ ਦੀ ਟੀਮ, ਗਲੈਨ ਰਾਕ, ਲੈਂਕੈਸਟਰ ਬੀ, ਪੰਜਾਬੀ ਵਾਰੀਅਰਸ। ਜਿਹੜੀਆਂ ਫੁੱਟਬਾਲ ਦੀਆਂ ਟੀਮਾਂ ਆਈਆਂ ਨੇ, ਉਹ ਸੱਤ ਟੀਮਾਂ ਆਈਆਂ ਨੇ। ਫੁੱਟਬਾਲ ਦੀਆਂ ਟੀਮਾਂ ਜਿਹੜੀਆਂ ਆਈਆਂ ਨੇ, ਉਹਨਾਂ ਵਿੱਚ ਕਾਰਟਰੇਟ, ਕਰੋਨਾ, ਗਲੈਨ ਰਾਕ, ਕਰੋਨਾ ਤੋਂ ਇੱਕ ਹੋਰ ਟੀਮ, ਬਾਬਾ ਜੀ ਦੀ ਟੀਮ, ਫਿਲਾਡਲਫੀਆ ਤੋਂ ਅਕਾਲ ਤੇ ਬਾਲਟੀਮੋਰ ਦੀ ਟੀਮ। ਤੇ ਇਸ ਵੇਲੇ ਹੁਣ ਸੈਮੀਫਾਈਨਲ ਚੱਲ ਰਿਹਾ। ਫਾਈਨਲ ਦੇ ਵਿੱਚ ਜਿਹੜੀ ਇਸ ਵੇਲੇ ਟੀਮ ਪਹੁੰਚੀ ਆ ਦੂਜੇ ਪਾਸੇ ਫਿਲਾਡਲਫੀਆ, ਤੇ ਇਸ ਵੇਲੇ ਕਾਰਟਰੇਟ ਤੇ ਗਲੈਨ ਰਾਕ ਦਾ ਸੈਮੀਫਾਈਨਲ ਚੱਲ ਰਿਹਾ ਫੁੱਟਬਾਲ ਦਾ, ਤੇ ਅੰਦਰ ਵਾਲੀਬਾਲ ਦੇ ਬਹੁਤ ਸੋਹਣੇ ਮੈਚ ਚੱਲ ਰਹੇ ਨੇ। ਸ਼ੂਟਿੰਗ ਵਾਲੀਬਾਲ 'ਚ ਬਰਲਿੰਗਟਨ ਅਤੇ ਕਾਰਟਰੇਟ ਤੇ ਦੋ ਰੱਸੇ ਦੀਆਂ ਟੀਮਾਂ ਪਹੁੰਚੀਆਂ ਨੇ। ਕਾਰਟਰੇਟ ਤੋਂ ਵਗਦਾ ਦਰਿਆ ਅਤੇ ਕਾਰਟਰੇਟ ਦੀ ਟੀਮ, ਕੱਲੀ ਕੱਲੀ ਟੀਮ ਦਾ, ਕੱਲੇ ਕੱਲੇ ਮੈਂਬਰ ਦਾ, ਸਾਰੀ ਬਾਲਟੀਮੋਰ ਸਿੱਖ ਸੰਗਤ ਵੱਲੋਂ, ਸਾਰੀ ਕਮੇਟੀ ਵੱਲੋਂ ਕੱਲੇ ਕੱਲੇ ਬੰਦੇ ਦਾ ਜਿਨ੍ਹਾਂ ਨੇ ਡੋਨੇਸ਼ਨ ਦਿੱਤੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਜਿਹੜਾ ਟੂਰਨਾਮੈਂਟ ਬੜਾ ਸੱਤਵਾਂ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਹੋਪਫੁਲੀ ਅਗਲਾ ਟੂਰਨਾਮੈਂਟ ਅੱਠਵਾਂ ਵੀ ਸਕਸੈਸਫੁਲ ਹੋਊਗਾ। ਅਗੇਨ ਸਾਰਿਆਂ ਦਾ, ਸਾਡੀ ਜਿਹੜੀ ਸਪੋਰਟਸ ਕਲੱਬ ਆ ਬਾਲਟੀਮੋਰ ਦਾ, ਉਹਨਾਂ ਵੱਲੋਂ ਤਹਿ ਤਹਿ ਦਿਲੋਂ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।